ਪਿੰਡਾਂ ਦੇ ਰੂਟ ਹੀ ਪਤਾ ਨਹੀਂ ਕਿੱਧਰ ਚਲੇ ਗਏ। ਰੋਡਵੇਜ ਦੀਆਂ ਘੋੜੇ ਵਾਲੀਆਂ ਬੱਸਾਂ ਪਿੰਡਾਂ 'ਚ ਆਉਂਦੀਆਂ ਹੁੰਦੀਆਂ ਸੀ, ਯਾਦ ਕਰੋ ਤੁਸੀਂ। ਜਦੋਂ ਹਾਰਨ ਵੱਜਦਾ ਸੀ ਉਦੋਂ ਚਾਹ ਧਰਦੇ ਹੁੰਦੇ ਸੀ ਵੀ ਤਿੰਨ ਵਾਲੀ ਚਾਹ ਧਰ ਲਓ ਭਾਈ, ਬੱਸ ਆ ਗਈ। ਉਹ ਬੱਸਾਂ ਹੀ ਕਿੱਧਰ ਗਈਆਂ, ਪਤਾ ਨਹੀਂ ਕਿੱਧਰ ਗਈਆਂ, ਰੂਟ ਹੀ ਖਤਮ ਕਰਤੇ। ਉਹ ਰੂਟ ਰਿਵਾਈਵ ਕਰਾਂਗੇ, ਨੌਜਵਾਨ ਮੁੰਡਿਆਂ ਨੂੰ ਬੱਸਾਂ ਦੇ ਮਾਲਕ ਬਣਾਵਾਂਗੇ ਕਿ ਤੁਸੀਂ ਪਾਓ ਬੱਸਾਂ। 3000 ਤੋਂ ਵੱਧ ਰੂਟ ਜਿਹੜਾ ਐਂ ਪਿਆ, ਅਸੀਂ ਸਾਰਾ ਉਹਦਾ ਮੰਗਾ ਲਿਆ ਡਾਟਾ। 3000 ਤੋਂ ਵੱਧ ਬੱਸਾਂ, ਯਾਨੀ ਕਿ ਜੇ 2-3 ਮੁੰਡੇ ਵੀ ਰਲ ਕੇ ਇੱਕ ਬੱਸ ਲੈਣਗੇ, 10,000 ਮੁੰਡੇ ਕੁੜੀਆਂ ਨੂੰ ਡਾਇਰੈਕਟ ਕੰਮ ਮਿਲੂਗਾ। ਸਰਕਾਰ ਬੱਸਾਂ ਲੈ ਕੇ ਦੇਊਗੀ, ਕੋਈ ਇੰਟਰਸਟ ਨਹੀਂ। ਜਿਹੜਾ ਵੀ ਲੋਨ ਹੈ ਜਦੋਂ ਕਮਾਉਣ ਲੱਗੇ ਵਿੱਚੋਂ ਮੋੜ ਦਿਓ, ਬਾਅਦ ਚ ਬੱਸ ਤੁਹਾਡੀ ਹੋ ਗਈ। ਜਦੋਂ ਮੁੜ ਗਿਆ ਤੇ 30-30 40-40 ਕਿਲੋਮੀਟਰ ਦੀ ਬਣਾਵਾਂਗੇ। ਇੱਕ ਚੌਸਰ ਬਣ ਜੇ, ਚੌਸਰ। ਹੁਣ ਸੁਨਾਮ ਆਉਣਾ, ਸ਼ਹਿਰ ਚ ਆਉਣਾ ਤਾਂ ਚਾਰ ਗੇੜੇ ਲੱਗਣ। ਇੱਕ ਸਵੇਰੇ 7-8 ਵਜੇ ਸ਼ਹਿਰ ਚ ਲੈ ਕੇ ਆਏ, ਇੱਕ 11 ਵਜੇ ਚਲੀ ਗਈ ਵਾਪਸ, ਫਿਰ ਉਧਰੋਂ 2-3 ਵਜੇ ਫੇਰ ਆਈ, ਫਿਰ ਸ਼ਾਮ ਨੂੰ 6 ਵਜੇ ਫੇਰ ਆਈ। ਚੌਸਰ ਕਹਿੰਦੇ ਆ ਆਪਾਂ, ਚੌਸਰ। ਚੌਸਰ ਦੇ ਦੋ ਤੇ ਪਿੰਡਾਂ 'ਚ ਜਿਹੜੇ ਆਮ ਲੋਕ ਨੇ, ਕਦੇ ਕਿਸੇ ਟਰੈਕਟਰ ਦੇ ਡਾਲੇ ਤੇ ਚੜ੍ਹ ਕੇ ਲੰਮਕ ਕੇ ਜਾਂਦੇ ਆ, ਕਦੇ ਕਿਸੇ ਦੀਆਂ ਮਿੰਨਤਾਂ ਕਰਦੇ ਆ, ਕਦੇ ਕਿਸੇ ਦੀਆਂ। ਇਹ ਆਪਾਂ ਕਿਉਂ ਨਹੀਂ ਕੰਮ ਕਰਦੇ ਵੀ ਬੱਸਾਂ ਜਾਣ ਪਿੰਡਾਂ ਨੂੰ ਜਾਣਗੀਆਂ। ਸੀ ਪਾਇਟ ਨਾਂ ਦਾ ਇੱਕ ਪ੍ਰੋਜੈਕਟ ਹੈ, ਉਹਦੇ ਵਿੱਚ ਕੀ ਹੈ, 10 ਏਕੜ ਦੇ ਵਿੱਚ ਹੈ। ਉਹਦੇ ਵਿੱਚ 1200 ਬੱਚਾ ਇੱਕ ਸਾਲ ਦੇ ਵਿੱਚ ਟ੍ਰੇਨਡ ਹੋਊਗਾ, ਪੁਲਿਸ ਵਾਸਤੇ, CRPF ਵਾਸਤੇ, BSF ਵਾਸਤੇ, ਪੈਰਾਮਿਲਟਰੀ ਫੋਰਸ ਵਾਸਤੇ, ਜਿੰਨੀਆਂ ਵੀ ਫੋਰਸਸ ਨੇ, ਆਰਮਡ ਫੋਰਸਸ ਨੇ, ਉਹਨਾਂ ਵਾਸਤੇ ਟ੍ਰੇਨਿੰਗ ਦਿੱਤੀ ਜਾਊਗੀ। 1200 ਬੱਚੇ ਨੂੰ ਇੱਕ ਸਾਲ 'ਚ। ਹੋਸਟਲ ਹੈ, ਉੱਥੇ ਹੀ ਰਹਿਣਗੇ, ਐਡਮਿਨ ਬਲਾਕ ਹੈ, 400 ਮੀਟਰ ਦਾ ਟਰੈਕ ਹੈ ਉਹਨਾਂ ਦੇ ਪ੍ਰੈਕਟਿਸ ਕਰਨ ਵਾਸਤੇ, ਵਾਲੀਬਾਲ ਦਾ ਗਰਾਊਂਡ ਹੈ, ਟੈਨਿਸ ਦਾ ਗਰਾਊਂਡ ਹੈ, ਸ਼ੂਟਿੰਗ ਰੇਂਜ ਹੈ, ਸਭ ਕੁਝ ਉਹਦੇ 'ਚ। ਲੇਟੈਸਟ ਸੀ ਪਾਇਟ ਨਾਂ ਦਾ ਪ੍ਰੋਜੈਕਟ ਹੈ ਤੇ ਸਾਡੇ ਬੱਚੇ ਜਿਹੜੇ ਨੇ ਉਹ ਆਪਣਾ ਫੌਜ ਦੇ ਵਿੱਚ ਜਾਂ ਆਰਮਡ ਫੋਰਸਸ ਦੇ ਵਿੱਚ ਆਪਦਾ ਕਰੀਅਰ ਬਣਾਉਣਗੇ। ਅੱਜ ਮੈਂ ਉਦਘਾਟਨ ਕਰਕੇ ਆਇਆ। ਆਪਾਂ ਇੱਥੇ ਹੀ ਰਹਿੰਦੇ ਰਹੇ, ਇੱਥੇ ਹੀ ਰਿਸ਼ਤੇਦਾਰੀਆਂ, ਇੱਥੇ ਹੀ ਰਹਿਣਾ, ਜਾਣਾ ਨਹੀਂ ਕਿਤੇ, ਇੱਥੇ ਹੀ ਰਹਿਣਾ, ਜੜਾਂ ਨਹੀਂ ਛੱਡਣੀਆਂ। ਦੇਖ ਲਓ, ਉਹ ਗਮਲਿਆਂ ਦੇ ਜਿਹੜੇ ਬੂਟੇ ਹੁੰਦੇ ਨੇ, ਥੋੜੀ ਜਿਹੀ ਹਨੇਰੀ ਨਾਲ ਡਿੱਗ ਪਏ ਗਮਲਾ ਟੁੱਟ ਜਾਂਦਾ ਤੇ ਬੂਟਾ ਖਤਮ। ਤੇ ਪਿੱਪਲ ਤੇ ਬੋਹੜ ਐਂ ਖੜੇ ਰਹਿੰਦੇ ਨੇ, 200-200 ਸਾਲ ਹੋ ਗਏ ਪਿੱਪਲਾਂ ਬੋਹੜਾਂ ਨੂੰ, ਕਿਉਂਕਿ ਉਹਨਾਂ ਦੀਆਂ ਜੜਾਂ ਨੇ, ਜੜਾਂ। ਉਹ ਧਰਤੀ ਨਾਲ ਜੁੜੇ ਹੋਏ ਨੇ, ਤਾਂ ਖੜੇ ਨੇ, ਤਾਂ ਖੜੇ ਨੇ, ਧਰਤੀ ਨਾਲ ਜੁੜੇ ਹੋਏ ਨੇ। ਸੋ ਧਰਤੀ ਨਾਲ ਜੁੜ ਕੇ ਰਹਿਣਾ ਹੈ।
ਧਰਤੀ ਨਾਲ ਜੁੜ ਕੇ ਰਹਿਣਾ ਹੈ, ਕਿਉਂਕਿ ਆਪਾਂ ਲੋਕ ਥੱਲੋਂ ਆਏ ਹੋਏ ਆ। ਆਹੀ ਆਪਣਾ ਫਾਇਦਾ ਵੀ ਹੈ ਕਿ ਆਪਾਂ ਨੂੰ ਸਾਰਾ ਪਤਾ ਹੈ। ਹੁਣ ਉਹਨਾਂ ਨੂੰ ਨਹੀਂ ਪਤਾ ਬਈ ਜਿਹੜੇ ਦੂਜੇ ਨੇ ਕਨਵੈਂਟ ਸਕੂਲਾਂ ਵਾਲੇ, ਸੁਖਬੀਰ ਬਾਦਲ ਹੋ ਰਹੀ, ਮਜੀਠੀ ਹੋ ਰਹੀ, ਖੈਰੇ ਖੂਰੇ ਹੋ ਰਹੀ, ਮਤਲਬ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਕੀ ਹੁੰਦੀ ਹੈ ਦੁਨੀਆ। ਕਿ ਮੈਨੂੰ ਆਪਾਂ ਮਾਲਵਾ ਨਹਿਰ ਕੱਢੀ ਹੈ, ਪਹਿਲਾਂ ਤਾੜੀ ਮਾਰੋ ਇੱਕ ਮਾਲਵਾ ਨਹਿਰ ਵਾਸਤੇ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣੂਗੀ ਜੀ, ਆਜ਼ਾਦੀ ਤੋਂ ਬਾਅਦ ਹਰੀਕੇ ਪੱਤਨ ਤੋਂ ਸ਼ੁਰੂ ਹੋਊਗੀ ਔਰ ਰਾਜਸਥਾਨ ਦੇ ਆਖਰੀ ਪਿੰਡ ਤੱਕ, ਜਿੱਥੇ ਆਪਣਾ ਰਾਜਸਥਾਨ ਦਾ ਬਾਰਡਰ ਹੈ, ਉੱਥੇ ਤੱਕ ਜਾਊਗੀ। 2500 ਕਿਊਸਿਕ ਪਾਣੀ ਜਾਊਗਾ। 149 ਕਿਲੋਮੀਟਰ ਲੰਬਾਈ ਹੈ, 50 ਫੁੱਟ ਚੌੜੀ ਹੈ, ਉੱਪਰੋਂ 12.5 ਫੁੱਟ ਡੂੰਘਾਈ ਹੈ, 521 ਮੋਗੇ ਨੇ, 2 ਲੱਖ ਏਕੜ ਜ਼ਮੀਨ ਨੂੰ ਪਾਣੀ ਮਿਲੂਗਾ ਜੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਗੁਰੂ ਸਾਹਿਬ ਦੇ ਬਚਨ ਨੂੰ ਇਹਦੇ ਤੇ ਪੂਰ ਚੜਨਾ ਹੈ। ਤੇ ਪਵਨ ਹਵਾ, ਪਾਣੀ ਤੇ ਧਰਤੀ, ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ, ਉਦੋਂ ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ 'ਚ ਨਹੀਂ ਸਿੱਟਦੀ ਹੋਣੀ ਜਿਸ ਵੇਲੇ ਲਿਖਿਆ ਸੀ। ਉਸ ਵੇਲੇ ਤਾਂ ਕੋਈ ਪਰਾਲੀ ਨੂੰ ਅੱਗ ਨਹੀਂ ਲਾਉਂਦਾ ਹੋਣਾ, ਉਸ ਵੇਲੇ ਤਾਂ ਕੋਈ ਸਪਰੇਅ ਨਹੀਂ ਕਰਦਾ ਹੋਣਾ। ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ, ਭਾਈ ਆਹ ਤਿੰਨ ਚੀਜ਼ਾਂ ਸਾਂਭ ਲਿਓ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨ ਚੀਜ਼ਾਂ ਸਾਂਭ ਲਿਓ ਜੇ ਬਚਣਾ ਹੈ। ਅੱਜ ਤਿੰਨੇ ਚੀਜ਼ਾਂ ਸੰਭਾਲਣ ਵਾਸਤੇ ਪੰਜਾਬ ਸਰਕਾਰ ਵਚਨਬੱਧ ਹੈ। ਮੈਂ ਤੁਹਾਡਾ ਬੇਟਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਹਾਂ, ਪੁੱਤ ਭਤੀਜਾ। ਇਸ ਗੱਲੋਂ ਪੰਜਾਬ ਸਰਕਾਰ ਜਿਹੜੀ ਹੈ ਕੋਈ ਬਜਟ ਦੀ ਕਮੀ ਨਹੀਂ ਆਊਗੀ, ਕੁਝ ਨਹੀਂ ਹੋਊਗਾ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਾਣੀ ਬਾਰੇ ਬਹੁਤ ਸਾਰੀਆਂ ਖੁਸ਼ਖਬਰੀਆਂ ਦੇਵਾਂਗੇ। ਨਹਿਰ ਤਾਂ ਚਲੋ ਕੱਢਣੀ ਓ ਕੱਢਣੀ ਹੈ, ਇੱਕ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ ਆਪਾਂ, ਬਸ ਬਣ ਗਿਆ, ਅਕਤੂਬਰ 'ਚ ਉਦਘਾਟਨ ਹੋ ਜਾਊਗਾ। ਧਾਰ ਕਲਾਂ ਰਾਵੀ ਦਰਿਆ ਦਾ ਪਾਣੀ ਰੋਕਿਆ, ਰਾਵੀ ਦਾ, ਉਹਦੇ ਨਾਲ ਇੱਕ ਪੂਰੀ ਨਹਿਰ ਹੀ ਦੁਆਬੇ ਦੇ ਵਿੱਚ ਦੀ ਜਾਊਗੀ, ਜਿਹੜੀ 12 ਮਹੀਨੇ 30 ਦਿਨ ਚੱਲੂਗੀ। ਇੱਕ ਨਵੀਂ ਨਹਿਰ ਉਹ ਹੋ ਜਾਊਗੀ। ਨਹਿਰ ਪਹਿਲਾਂ ਹੀ ਬਣੀ ਹੋਈ ਹੈ ਪਰ ਉਹ 'ਚ ਪਾਣੀ ਨਹੀਂ ਸੀ, ਹੁਣ ਆਪਾਂ ਰਾਵੀ ਦਾ ਪਾਣੀ ਰੋਕ ਕੇ ਜਿਹੜਾ ਡੈਮ ਬਣਾ ਰਹੇ ਹਾਂ। ਦੇਖੋ ਪੰਜਾਬ ਦੇ ਵਿੱਚ ਫੰਕਸ਼ਨ ਕਿਹੋ ਜਿਹੇ ਸ਼ੁਰੂ ਹੋ ਗਏ। ਪਹਿਲਾਂ ਪੰਜਾਬ 'ਚ ਫੰਕਸ਼ਨ ਕਿਹੜੇ ਹੁੰਦੇ ਸੀ? ਰਾਜਨੀਤਿਕ ਰੈਲੀ, ਬਸ ਹੋਰ ਕੋਈ ਹੁੰਦਾ ਹੀ ਨਹੀਂ ਸੀ। ਹੁਣ ਮਾਲਵਾ ਨਹਿਰ ਦਾ ਉਦਘਾਟਨ, 58 ਐਂਬੂਲੈਂਸਾਂ ਦਿੱਤੀਆਂ ਪਰਸੋਂ। ਕੁਲਫੀ ਗਰਮਾ ਗਰਮ ਤੋਂ ਲੈ ਕੇ ਇੱਥੋਂ ਸ਼ੁਰੂ ਹੋਏ ਆ ਸਾਰਾ ਕੁਝ। ਆ ਨਾਨਕੇ ਇੱਥੇ ਨੇ, ਦੋਸਤ ਮਿੱਤਰ, ਮੰਡੀ ਸੁਨਾਮ ਵਾਲੀ ਜਿੱਥੇ ਅੱਜ ਹੈਲੀਕਾਪਟਰ ਉਤਰਿਆ। ਮੈਂ ਕਿਹਾ ਆਪਣੇ ਆਪ ਨੂੰ ਮੈਂ ਸੋਚਿਆ ਭਗਵੰਤ ਮਾਨਾ ਇੱਥੇ ਝੋਨੇ ਦੀ ਟਰਾਲੀ ਲੈ ਕੇ ਆਉਂਦਾ ਹੁੰਦਾ ਸੀ, ਅੱਜ ਹੈਲੀਕਾਪਟਰ ਲਈ ਫਿਰਦਾ ਇੱਥੇ। ਫਿਰ ਹੋਰ ਤੂੰ ਕੀ ਭਾਲਦਾ ਭਾਈ ਹੁਣ ਪ੍ਰਮਾਤਮਾ ਤੋਂ? ਇਦੋਂ ਵੱਧ ਹੋਰ ਕੀ ਕਰੀਏ? ਅਰਦਾਸ ਹੀ ਕਰਦੇ ਆਂ, ਦੋ ਟਾਈਮ ਅਰਦਾਸ ਕਰਦੇ ਆਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਤੀ ਓਨੀ ਕੁ ਕਾਇਮ ਰੱਖ ਲਈ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕੋਈ ਗਲਤ ਫੈਸਲਾ ਨਾ ਕਰਾਈ, ਇਹੋ ਜਿਹਾ ਫੈਸਲਾ ਕਰਾਈ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਹੋਵੇ, ਕਿਸੇ ਦੇ ਘਰ 'ਚ ਤਰੱਕੀ ਵਾਲਾ ਦੀਵਾ ਜਗਦਾ ਹੋਵੇ, ਕਿਸੇ ਦੇ ਘਰ ਦੀ ਅੱਗ ਬੁਝੇ ਨਾ। ਸੋ ਇਹ ਹੈ ਪੰਜਾਬ ਦਾ ਨਕਸ਼ਾ ਉਲੀਕਿਆ ਪਿਆ। ਥੋੜਾ ਜਿਹਾ ਟਾਈਮ ਲੱਗੂਗਾ, ਕਈ ਚੀਜ਼ਾਂ ਛੇਤੀ ਹੋ ਜਾਂਦੀਆਂ ਨੇ। ਬਿਜਲੀ ਤਾਂ ਆਪਾਂ ਨੇ ਉਹਦੀ ਫ੍ਰੀ ਕਰਤੀ ਸੀ ਹੁਣ ਸਾਰੀ, ਨੌਕਰੀਆਂ 43,000 ਦੇਤੀਆਂ, ਸ਼ਹੀਦਾਂ ਦੇ ਸਨਮਾਨ ਦੇ ਵਿੱਚ 1 ਕਰੋੜ ਰੁਪਈਆ ਜੇ ਕੋਈ ਸ਼ਹੀਦ ਹੁੰਦਾ ਆਪਣਾ ਪੰਜਾਬ ਦਾ ਮੁੰਡਾ ਕਿਤੇ ਵੀ, ਉਹਨਾਂ ਨੂੰ ਦਿੰਨੇ ਆ। ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਨਸ਼ਿਆਂ ਨੁਸ਼ਿਆਂ ਤੋਂ ਬਚਾਉਣਾ ਤਾਂ ਉਹਨਾਂ ਨੂੰ ਘੱਟੋ ਘੱਟ ਖੇਡਾਂ ਵਾਲੇ ਪਾਸੇ ਰੁਚੀ ਹੋਣੀ ਚਾਹੀਦੀ ਹੈ, ਆਪਣਾ ਕਰੀਅਰ ਬਣਾਉਣ। ਤੇ ਸਟੇਡੀਅਮ ਵਾਸਤੇ ਮੈਨੂੰ ਤੁਸੀਂ ਪ੍ਰੋਜੈਕਟ ਬਣਾ ਦਿਓ, ਕਿੰਨੇ ਕਰੋੜ ਲੱਗੂਗਾ, ਸਿੰਥੈਟਿਕ ਟਰੈਕ ਹੀ ਲਾਵਾਂਗੇ ਹੁਣ। ਫਿਰ ਹੁਣ ਜੇ ਕਰਨ ਹੀ ਲੱਗਿਆ ਨਾ ਦੂਜੇ ਹੀ ਕਰੋ ਫਿਰ, ਹੁਣ ਮਿੱਟੀ ਵਾਲਾ ਨਾ ਕਰਿਓ, ਕਿਉਂਕਿ ਅਗਲੇ 40 ਸਾਲ ਵਾਸਤੇ ਕੰਮ ਕਰਨਾ। ਹੁਣ ਆਪਾਂ ਐ ਥੋੜੀ ਆ ਵੀ ਮਿੱਟੀ ਦਾ ਫੇਰ ਬਣਾ ਦਿਓ ਨਾ, ਹੁਣ ਸਿੰਥੈਟਿਕ ਲਾਵਾਂਗੇ। ਔਰ ਜਿਹੜਾ ਲੇਟੈਸਟ ਆਇਆ, ਦੁਨੀਆ ਦਾ ਲੇਟੈਸਟ ਜਿਹੜਾ ਆਇਆ, ਉਹ ਆਉਂਗੇ। ਐਂਬੂਲੈਂਸਾਂ ਦਿੱਤੀਆਂ ਨੇ, ਜੋ ਦੁਨੀਆ ਦੀਆਂ ਲੇਟੈਸਟ ਐਂਬੂਲੈਂਸਾਂ ਨੇ ਉਹ ਦਿੱਤੀਆਂ ਨੇ। ਉਹ ਇਕੱਲੀ ਐਂਬੂਲੈਂਸ ਨਹੀਂ ਹੈਗੀ ਵੀ ਉਹ 'ਚ ਬੰਦਾ ਪਾ ਕੇ ਲੈ ਗਏ ਨਾ, ਉਹ 'ਚ ਜੀਵਨ ਰੱਖਿਅਕ ਉਹ ਲੱਗੇ ਹੋਏ ਨੇ, ਉਪਕਰਨ ਲੱਗੇ ਹੋਏ ਨੇ। ਉਹ 'ਚ ਨਕਲੀ ਸਾਹ ਦੇਣ ਵਾਸਤੇ, ਆਕਸੀਜਨ ਵਾਸਤੇ, ਉਹ 'ਚ ਹੋਰ ਬਹੁਤ ਸਾਰਾ ਇਹੋ ਜਿਹਾ ਜਿਹੜਾ ਇਕਵਿਪਮੈਂਟ ਲੱਗੇ ਹੋਏ ਨੇ ਕਿ ਉਹਨਾਂ ਦੇ ਹੁਣ ਤੱਕ ਸਾਡੀਆਂ ਐਂਬੂਲੈਂਸਸ ਨੇ 10,000 ਤੋਂ ਵੱਧ ਦਿਲ ਦੇ ਮਰੀਜ਼ਾਂ ਦੀ ਜਾਨ ਬਚਾਈ ਹੈ। ਐਂਬੂਲੈਂਸ ਪਹੁੰਚ ਗਈ ਟਾਈਮ ਤੇ, ਬੰਦੇ ਨੂੰ ਟਾਈਮ ਤੇ ਲੈ ਗਏ, ਬਚ ਗਿਆ। 80 ਕਾਮਯਾਬ ਡਿਲੀਵਰੀਆਂ ਐਂਬੂਲੈਂਸਾਂ 'ਚ ਹੋਈਆਂ ਨੇ, ਮਤਲਬ ਐਂਬੂਲੈਂਸ ਦੇ ਵਿੱਚ ਬੱਚੇ ਪੈਦਾ ਹੋਏ ਨੇ 80। ਔਰ ਕਿਉਂਕਿ ਡਾਕਟਰ ਨਾਲ ਹੁੰਦਾ, ਸਾਰੇ ਸਾਧਨ ਉੱਥੇ ਨਾਲ ਹੁੰਦੇ ਨੇ। ਸੋ ਇਹ ਅੱਜ ਦੇ ਜ਼ਮਾਨੇ ਦੀ ਲੋੜ ਹੈ। SSF ਬਣਾਈ ਆਪਾਂ, ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਹੁਣ ਤੱਕ 5 ਮਹੀਨਿਆਂ 'ਚ, 1 ਫਰਵਰੀ ਨੂੰ ਲਾਂਚ ਕੀਤੀ ਸੀ ਉਹ, 5 ਮਹੀਨਿਆਂ 'ਚ 1000 ਤੋਂ ਵੱਧ ਬੰਦੇ ਦੀ ਜਾਨ ਬਚਾਤੀ ਜੀ, 1000 ਤੋਂ ਵੱਧ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ।
ਔਰ ਨਾਲ ਇਹ ਵੀ ਨਹੀਂ ਇਕੱਲਾ ਕਿ ਜਾਨਾਂ ਬਚਾਈਆਂ, 60 ਲੱਖ ਤੋਂ ਉੱਪਰ ਗਹਿਣੇ ਜਾਂ ਕੈਸ਼ ਜਿਹੜਾ ਗੱਡੀਆਂ 'ਚ ਪਿਆ ਹੁੰਦਾ, ਉਸ ਵੇਲੇ ਕੌਣ ਪੁੱਛਦਾ ਵੀ ਮੇਰਾ ਪਰਸ ਕਿੱਥੇ ਹੈ? ਉਸ ਵੇਲੇ ਤਾਂ ਜਾਨ ਬਚਾਉਣ ਦੀ ਹੁੰਦੀ ਹੈ। ਉਹ ਵੀ 60 ਲੱਖ ਰੁਪਈਆ ਉਹਨਾਂ ਦੇ ਘਰੇ ਪਹੁੰਚਾਇਆ ਜੀ, ਜੋ ਗੱਡੀਆਂ 'ਚੋਂ ਸਮਾਨ ਮਿਲਿਆ। ਤੇ ਨਾਲੇ ਸੜਕ ਦੇ ਉੱਤੇ ਕ੍ਰਾਈਮ ਘਟਿਆ, ਕਿਉਂਕਿ ਹਰੇਕ 30 ਕਿਲੋਮੀਟਰ ਬਾਅਦ ਗੱਡੀ ਖੜੀ ਹੈ। ਹੁਣ ਉਹ ਮੈਨੂੰ ਕਈ ਸੂਬੇ ਹੋਰ ਪੁੱਛ ਰਹੇ ਨੇ ਵੀ ਇਹ ਕਿਵੇਂ ਕੀਤਾ ਤੁਸੀਂ, ਟ੍ਰੇਨਿੰਗ ਕਿੱਥੇ ਦਿੱਤੀ ਹੈ, ਕਿਹੜੀਆਂ ਗੱਡੀਆਂ ਲਈਆਂ ਨੇ, ਉਹਦੇ 'ਚ ਕੀ ਕੀ ਹੈਗਾ। ਮੈਂ ਕਿਹਾ ਜੀ ਆ ਜਾਓ, ਤੁਹਾਨੂੰ ਦੱਸ ਦਿੰਦੇ ਹਾਂ, ਟ੍ਰੇਨਿੰਗ ਵੀ ਦੇ ਦਾਂਗੇ। ਸੋ ਇਹ ਚੀਜ਼ਾਂ ਹੁੰਦੀਆਂ ਜੀ, ਇਹੋ ਜਿਹੀਆਂ ਚੀਜ਼ਾਂ ਕਰੋ ਜਿਹਦੇ ਨਾਲ ਤੁਹਾਡੇ ਤੋਂ ਲੋਕ ਸਿੱਖਣ ਕਿ ਅਸੀਂ ਵੀ ਇਹ ਕਰਨਾ ਹੈ। ਸੋ ਅੱਜ ਉਹਨਾਂ ਦੀ ਸ਼ਹੀਦਾਂ ਦੀ ਜੋ ਯਾਦ ਹੈ ਉਹਨੂੰ ਮਨਾ ਰਹੇ ਹਾਂ, ਤੇ ਉਹਨਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ ਉਹ ਲੋਕਾਂ ਤੱਕ ਪਹੁੰਚ ਜੇ, ਇਹ ਐਫਰਟ ਕਰ ਰਹੇ ਹਾਂ ਕਿ ਕਾਮਯਾਬੀਆਂ ਤਰੱਕੀਆਂ ਹੋਣ ਤਾਂ ਉਹਨਾਂ ਦੀ ਕੁਰਬਾਨੀ ਦਾ ਕੋਈ ਫਾਇਦਾ ਹੋਊਗਾ, ਤਾਂ ਉਹਨਾਂ ਦੀ ਕੁਰਬਾਨੀ ਲੇਖੇ ਲੱਗੂਗੀ ਜੇ ਆਪਾਂ ਤਰੱਕੀ ਕਰਾਂਗੇ। ਜੇ ਆਪਾਂ ਬਾਹਰਲੇ ਮੁਲਕਾਂ ਨੂੰ ਹੀ ਜਾਈ ਜਾਣਾ, ਵੀਜ਼ੇ ਲੈ ਲੈ ਕੇ 40-40 ਲੱਖ ਰੁਪਏ ਲਾ ਕੇ ਉਹਨਾਂ ਕੋਲ ਹੀ ਪਹੁੰਚੀ ਜਾਣਾ, ਫਿਰ ਕੀ ਫਾਇਦਾ ਹੋਇਆ? ਉਹ ਕੀ ਸੋਚਣਗੇ ਫਿਰ ਕਿ ਯਾਰ ਜੇ ਇਹਨਾਂ ਕੋਲ ਹੀ ਜਾਣਾ ਸੀ ਫਿਰ ਸਾਨੂੰ ਕਿਉਂ ਸ਼ਹੀਦ ਕਰਾਤਾ? ਭਗਤ ਸਿੰਘ ਹੋਰੀ ਵੀ 90-90 ਸਾਲ ਦੀ ਉਮਰ ਜਿਉਂ ਲੈਂਦੇ ਬਈ ਵੀ ਜੇ ਜਾਣਾ ਹੀ ਉਹਨਾਂ ਕੋਲੇ ਸੀ ਜਿਨ੍ਹਾਂ ਨੂੰ ਕੱਢਿਆ, ਪਹਿਲਾਂ ਕੱਢਣ ਵਾਸਤੇ ਮਰੀ ਗਏ, ਹੁਣ ਉਹਨਾਂ ਕੋਲੇ ਪਹੁੰਚਣ ਵਾਸਤੇ ਮਰੀ ਜਾਂਦੇ ਆ। ਸਿਸਟਮ ਦਾ ਕਸੂਰ ਹੈ। ਸ਼ੌਂਕ ਨਾਲ ਜਾਓ ਬਾਹਰ, ਪਰ ਜੇ ਤਰੱਕੀ ਵਾਸਤੇ ਜਾਂਦੇ ਹੋ, ਜੇ ਮਜਬੂਰੀ ਵਾਸਤੇ ਜਾਂਦੇ ਹੋ, ਫਿਰ ਸਿਸਟਮ ਦਾ ਕਸੂਰ ਹੈ।